ਲਓ ਜੀ, ਲੋਹੇ ਦਾ ਜਾਲ। ਲੋਹੇ ਦਾ ਜਾਲ ਕਿਵੇਂ ਬਣਦਾ, ਕਿੰਨੀ ਕੁ ਮਿਹਨਤ ਲੱਗਦੀ ਹੈ ਤੇ ਇਹ ਤੁਹਾਨੂੰ ਦਿਖਾਵਾਂਗੇ ਆਪਾਂ। ਆਪਾਂ ਬਣਾਇਆ ਇਹ 5 ਬਾਈ 5 ਦਾ ਜਾਲ, ਖੁੱਲ੍ਹਣ ਵਾਲਾ ਜਾਲ ਆ ਇਹ। ਤੇ ਆਹ ਜਿਹੜਾ ਹਿੱਸਾ ਆ, ਆਹ ਜਿਹੜਾ ਇਹ ਆਪਣਾ ਕੰਧ ਦੇ ਉੱਤੇ ਟਿਕੂਗਾ, ਉਹ ਖੁੱਲ੍ਹਣ ਵਾਲਾ ਹਿੱਸਾ ਜਿਹੜਾ ਉਹ ਉਧਰਲੇ ਪਾਸੇ ਵੀ ਆਪਾਂ ਇਹਨੂੰ ਖੋਲ੍ਹਿਆ ਕਰਾਂਗੇ ਜਦੋਂ ਆਪਾਂ ਉਹਦੇ ਉੱਪਰ ਜਾਲ ਦੇ ਉੱਪਰ ਟਿਕਾ ਦਿਆਂਗੇ।
ਕੈਮਰਾ ਨਹੀਂ ਹੈਗਾ, ਕੈਮਰੇ ਆਪਣੇ ਬਾਹਰ ਹੀ ਲੱਗੇ ਹੋਏ ਆ ਸਾਰੇ। ਇੱਥੇ ਤਾਂ ਹੁਣ ਆਏ ਸੀ 24 ਘੰਟੇ ਹਨਾ ਕੋਲੇ ਹੁੰਦੇ ਆਗੇ।
ਕਿੰਨਾ ਕੁ ਲੋਹਾ ਲੱਗਿਆ, ਕਿੰਨੀ ਕੁ ਮਿਹਨਤ ਲੱਗੀ ਆ, ਕਿੰਨੀ ਕੁ ਪੱਤੀ ਲੱਗੀ ਆ, ਇਹਦੇ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ ਅੱਜ। ਸੌਖਾ ਹੀ ਕੰਮ ਆ ਇਹ, ਬਸ ਮਿਸਤਰੀ ਚੰਗਾ ਹੋਵੇ ਤਾਂ ਛੇਤੀ ਬਣ ਜਾਂਦਾ। ਲਗਭਗ ਬਾਹਲਾ ਨਹੀਂ, ਇੱਕ ਦਿਨ 'ਚ ਇਹ ਤੁਹਾਡਾ ਜਾਲ ਆ ਜਿਹੜਾ ਤਿਆਰ ਹੋ ਜਾਂਦਾ। ਤੇ ਆਪਾਂ ਸੋਚਿਆ ਸੀਗਾ ਵੀ ਬੰਦ ਰੱਖ ਲਈਏ, ਫਿਰ ਕਈ ਵਾਰ ਜਿਹੜਾ ਆਪਣਾ ਜਾਲ ਰੱਖਿਆ ਆਪਾਂ ਉਹ ਥੋੜ੍ਹਾ ਵੱਡਾ ਰੱਖਿਆ ਹੈਗਾ ਵੀ ਕੋਈ ਸਮਾਨ ਸਮੂਨ ਚੜ੍ਹਾਉਣਾ ਪੈ ਸਕਦਾ ਹੈਗਾ, ਬੰਦ ਨਹੀਂ ਕਰਿਆ ਇਸ ਕਰਕੇ ਆਪਾਂ ਖੁੱਲ੍ਹਣ ਵਾਲੇ ਜਾਲ ਨੂੰ ਆਪਾਂ ਤਰਜੀਹ ਦਿੱਤੀ। ਮੈਨੂੰ ਇੱਕ ਦੋ ਬੰਦੇ ਨੇ ਪਹਿਲਾਂ ਵੀ ਸਲਾਹ ਦਿੱਤੀ ਸੀ ਕਿ ਬਾਈ ਖੁੱਲ੍ਹਣ ਵਾਲਾ ਜਾਲ ਰੱਖਿਓ, ਪਰ ਇਸ ਜਾਲ ਦੇ ਉੱਤੇ ਆਪਾਂ ਸੋਚਾਂਗੇ ਵੀ ਇੱਥੇ ਮਗਰਲੇ ਪਾਸੇ ਇੱਥੇ ਆਪਾਂ ਜਾਲੀ ਲਵਾ ਦਈਏ ਬਰੀਕ, ਉੱਤੇ ਜਿਹੜਾ ਅਲੱਗ ਸ਼ੈੱਡ ਹੈ ਇਹਦਾ ਆਪਾਂ ਉਹ ਡਿਫਰੈਂਟ ਸ਼ੈੱਡ ਹੈ ਉਹ ਬਣ ਜੇ।
ਆ ਜਾ ਤੇਰੀ ਪੁੱਤ।
ਆਹ ਦੇਖੋ, ਹੁਣ ਇਹ ਸਿੱਧਾ ਕਰ ਰਹੇ ਨੇਗੇ ਜਾਲ ਨੂੰ ਆਪਣੇ।
ਜ਼ਿੰਮੇਵਾਰੀ ਨਹੀਂ ਆ।
ਲਓ।
ਕਦੋਂ ਮਰਜ਼ੀ ਲੈ ਜੀਂ ਖੰਡ।
ਇਹ ਆਪਣੇ
ਚੱਕ।
ਉਹ ਹੈਂਡਲ ਲਾਏ ਨੇ ਖੋਲ੍ਹਣ ਵਾਸਤੇ, ਇਹ ਚੱਕਾਂਗੇ। ਇਹ ਛੇਤੀ ਛੇਤੀ ਚੱਕਿਆ ਨਹੀਂ ਜਾਂਦਾ ਇੱਕ ਬੰਦੇ ਤੋਂ। ਕੰਮ ਇਹਨਾਂ ਨੇ ਪੂਰਾ ਤਕੜਾ ਕਰਿਆ। ਮਿਸਤਰੀ ਸਾਹਿਬ, ਕਿੰਨੇ ਬੰਦਿਆਂ ਤੋਂ ਚੱਕਿਆ ਜਾਊ ਇਹ?
ਦੋ ਤੋਂ ਹੀ।
ਹੈਂ?
ਦੋ ਤੋਂ।
ਆਹ ਓਪਨ ਕਰਨ ਵਾਲਾ?
ਓਪਨ ਕਰਨ ਵਾਲਾ ਦੋ ਬੰਦਿਆਂ ਤੋਂ।
ਦੋ ਬੰਦਿਆਂ ਤੋਂ।
ਦੋ ਬੰਦੇ ਚੱਕਣਗੇ।
ਜ਼ੋਰ ਵਾਲੇ, ਜ਼ੋਰ ਵਾਲਾ ਤਾਂ ਇੱਕੋ ਹੀ ਚੱਕ ਦੂ।
ਹਾਂਜੀ।
ਹਾਂ, ਇੱਕ ਹੁੰਦੇ ਦੇ ਨਹੀਂ ਚੱਕਿਆ ਜਾਂਦਾ। ਠੀਕ ਆ, ਕਢਾ ਲੂਗਾ।
ਇਹ ਤਾਂ ਹਜੇ ਥੋੜ੍ਹੀ ਜਿਹੀ ਫਰਨਿਸ਼ਿੰਗ ਜਿਹੀ ਰਹਿੰਦੀ ਆ, ਹਲਕਾ ਫੁਲਕਾ ਕੰਮ ਉਹ ਹੋਈ ਜਾਂਦਾ ਅੱਜ ਇਹਦਾ।
ਬੁੜੀਆਂ ਦੇ ਥੱਲੇ ਆ ਜੇ।
ਇਹ ਕਰਾ ਕੇ ਫਿਰ ਤੁਹਾਨੂੰ ਮਿਸਤਰੀ ਨਾਲ ਗੱਲਬਾਤ ਕਰਾਵਾਂਗੇ ਵੀ ਇਹ 'ਚ ਕਿੰਨਾ ਕੁ ਲੋਹਾ ਲੱਗਿਆ, ਕਿੰਨੀ ਕੁ ਮਿਹਨਤ ਲੱਗੀ ਆ, ਕਿੰਨਾ ਕੁ ਆ। ਨਿੱਕੀ ਮੋਟੀ ਫਰਨਿਸ਼ਿੰਗ ਕੰਪਲੀਟ ਹੋ ਜਾਣ ਦਿਓ, ਫਿਰ ਕਰਾਉਣੇ ਗੇ ਤੁਹਾਡੀ ਆਪਾਂ ਗੱਲ।
ਤਕਰੀਬਨ 1.75 ਕੁਆਂਟਲ ਦਾ ਬਣਿਆ।
ਹੈਂ?
1.75 ਕੁਆਂਟਲ ਦਾ।
1.75 ਕੁਆਂਟਲ ਦਾ ਹੋ ਗਿਆ ਇਹ। ਤੇ ਮੈਂ ਸਾਥੀਓ ਸੋਚਦਾ ਸੀ ਵੀ ਕੁਆਂਟਲ ਕੁ ਦਾ ਬਣੂਗਾ, ਇਹਨਾਂ ਨੇ ਮਾਂ ਦੇ ਪੁੱਤਾਂ ਨੇ 1.75 ਕੁਆਂਟਲ ਦਾ ਠੋਕਿਆ। ਤੇ ਜੇਬ ਨੂੰ ਕਹਿੰਦੀ, "ਬੱਸ, ਬੱਸ, ਪਿੱਛੇ ਹੋ ਜਾ, ਪਿੱਛੇ ਹੋ ਜਾ ਹੁਣ।" ਜਿਹਨੇ ਸ਼ੈੱਡ ਬਣਾਇਆ ਆਪਣਾ ਵੀਰੂ ਮਿਸਤਰੀ ਤੇ ਭਾਈ ਬਹਿਲੋ ਵਾਲੇ ਨੇ। ਇਹ ਮੁੰਡਾ ਇੱਥੇ ਕਰੇਂਦਾ ਗਾ, ਕੰਮ ਕਰ ਰਿਹਾ। ਸਾਰੇ ਇਹ ਰਲ ਮਿਲ ਕੇ ਇਹਨਾਂ ਨੇ ਤਿਆਰ ਕੀਤਾ। ਅੱਜ ਮਿਲਾਉਣੇ ਆ। ਜਿਹੜਾ ਆਪਾਂ ਲੋਹੇ ਦਾ ਸ਼ੈੱਡ ਤਿਆਰ ਕੀਤਾ ਇਹ, ਕਿੰਨਾ ਕੁ ਲੋਹਾ ਲੱਗ ਗਿਆ ਜਮਣਾ?
ਹਾਂਜੀ। ਇਹਨਾਂ ਤੇ ਆਪਣਾ 1.75 ਕੁਆਂਟਲ ਲੋਹਾ ਲੱਗ ਗਿਆ ਜੀ।
ਅੱਛਾ, ਕੀ ਕੁਛ ਉਹਦੇ 'ਚ ਪੱਤੀਆਂ ਪੁੱਤੀਆਂ ਕਿ ਦੂਜੀਆਂ?
ਹਾਂ, ਸਰੀਆ ਲੱਗ ਗਿਆ, ਸਰੀਆ ਵਗੈਰਾ ਹੋ ਗਿਆ ਤੇ ਆਪਣਾ ਐਂਗਲ ਹੋ ਗਈ।
ਅੱਛਾ, ਠੀਕ ਆ।
40-50 ਫੁੱਟ ਐਂਗਲ ਲੱਗੀ ਆ ਗਈ ਤੇ ਕੁਛ ਸਰੀਆ ਲੱਗਿਆ ਗਾ ਜੀ।
ਤੇ ਠੀਕ ਆ ਉਹ, ਐਂ ਤਾਂ ਨਹੀਂ ਵੀ ਜੋੜ ਜੂੜ ਜੇ
ਜੋੜ ਦੀ ਕੋਈ ਦਿੱਕਤ ਨਹੀਂ ਆਉਂਦੀ ਸਾਡੀ, ਬਾਕੀ ਸਿਰੇ ਸਾਡੀ ਸਿਰਦਰਦੀ ਆ ਜੀ। ਕੱਲ੍ਹ ਕਲਾਉਣ ਨੂੰ ਜੇ ਕੋਈ ਦਿੱਕਤ ਆਉਂਦੀ ਆ ਤਾਂ ਤੁਸੀਂ ਸਾਨੂੰ ਫੋਨ ਮਾਰੋ, ਅਸੀਂ ਇੱਕਦਮ ਕਰਕੇ
ਜਿਹੜਾ ਆਪਾਂ ਖੋਲ੍ਹਦੇ ਆ ਕਬਜ਼ੇ ਵਗੈਰਾ ਕੋਈ ਟੁੱਟਣ
ਕਬਜ਼ਿਆਂ ਦੀ ਕੋਈ ਦਿੱਕਤ ਨਹੀਂ ਆਉਂਦੀ, ਅਸੀਂ ਵੀ ਕਬਜ਼ੇ ਲਾਏ ਆ।
ਕਬਜ਼ੇ ਟੁੱਟ ਕੇ ਥੱਲੇ ਚੀਜ਼ ਡਿੱਗ ਪਏ?
ਟੁੱਟ ਕੇ ਕੁਛ ਨਹੀਂ ਡਿੱਗਦਾ ਗਾ ਜੀ।
ਅੱਛਾ, ਅੱਛਾ।
ਬਾਕੀ ਸਿਰੇ ਸਾਡੀ ਫੁੱਲ ਟੂ ਫੁੱਲ ਗਾਰੰਟੀ ਹੋਊਗੀ। ਤੇ ਅਸੀਂ ਜੇ ਕੱਲ੍ਹ ਕਲਾਉਣ ਨੂੰ ਕਈ ਵਾਰ ਕੋਈ ਦਿੱਕਤ ਆਉਂਦੀ ਹੈਗੀ, ਅਸੀਂ ਉਸੇ ਵਕਤ ਠੀਕ ਕਰਕੇ ਆਵਾਂਗੇ।
ਕਿੰਨੇ ਦਿਨਾਂ 'ਚ ਤਿਆਰ ਕਰ ਦਿੰਦੇ ਹੋ?
ਸਾਡੀ ਜ਼ਿੰਮੇਵਾਰੀ ਹੋਊਗੀ।
ਕਿੰਨੇ ਦਿਨਾਂ 'ਚ ਤਿਆਰ ਹੋ ਗਿਆ ਆਪਣੇ ਵਾਲਾ ਇਹ?
ਇਹ ਤੇ ਆਪਣਾ ਘੱਟੋ ਘੱਟ 3-4 ਦਿਨ ਲੱਗ ਗਏ ਤਿਆਰ ਹੋਣ ਤੇ ਜੀ।
3-4 ਦਿਨ।
ਵਿੱਚ ਦੀ ਹੋਰ ਕੰਮ ਵਿੱਢ ਲੈਂਦੇ ਸੀਗੇ।
ਅੱਛਾ।
ਤਾਂ ਕਰਕੇ ਕੋਈ ਥੋੜ੍ਹਾ ਜ਼ਿਆਦਾ ਟਾਈਮ ਲੱਗ ਗਿਆ।
ਕੰਮ ਤੇ ਕਰਨਾ ਹੋਵੇ ਫਿਰ ਕਿੰਨੇ ਦਿਨ 'ਚ?
ਵੈਸੇ ਜੇ ਇਹ ਕੰਮ ਤੇ ਕਰਨਾ ਹੋਵੇ ਆਪਾਂ, ਜਿਵੇਂ ਹੁਣ ਲਗਾਤਾਰ ਕਰਨਾ ਗਾ, ਇਹ ਸਾਰਾ 2-2.5 ਘੰਟਿਆਂ 'ਚ ਤਿਆਰ ਹੋ ਜਾਂਦਾ ਜੀ।
2-2.5 ਘੰਟਿਆਂ 'ਚ ਤਿਆਰ ਹੋ ਜਾਂਦਾ, ਠੀਕ।
2-2.5 ਘੰਟਿਆਂ 'ਚ ਤਿਆਰ ਹੋ ਜਾਂਦਾ। ਬਾਕੀ ਸਿਰੇ ਕੰਮ ਦੀ ਆਪਣੀ ਫੁੱਲ ਟੂ ਫੁੱਲ ਗਾਰੰਟੀ ਹੋਊਗੀ ਜੀ।
ਠੀਕ ਆ, ਠੀਕ ਆ।
ਹਾਂਜੀ।
ਠੀਕ ਆ। ਪਹਿਲਾਂ ਵੀ ਖੁੱਲ੍ਹਣ ਵਾਲੇ ਜਾਲ ਤਿਆਰ ਕਰਾਏ ਆ ਕਿਸੇ ਨੇ?
ਪਹਿਲਾਂ ਬਹੁਤ ਜਾਲ ਤਿਆਰ ਕੀਤੇ ਹੈਗੇ ਜੀ।
ਖੁੱਲ੍ਹਣ ਵਾਲੇ ਜਾਲ?
ਹਾਂਜੀ, ਖੁੱਲ੍ਹਣ ਵਾਲੇ ਜਾਲ ਵੀ ਬਹੁਤ ਤਿਆਰ ਕੀਤੇ ਹੈਗੇ। ਤੇ ਆਪਾਂ ਸਿੰਪਲ ਜਾਲ ਵੀ ਤਿਆਰ ਕਰਦੇ ਆਂਗੇ।
ਸਾਰਾ ਕੁਝ ਹੀ ਬਣਾਉਂਦੇ ਹੋ? ਹੋਰ ਕੀ ਕੁਛ ਕਰਦੇ ਹੋ?
A to Z ਕੰਮ ਕਰਦੇ ਆਂਗੇ, ਗੇਟ, ਗਰਿੱਲਾਂ, ਚੁਗਾਠਾਂ ਵਗੈਰਾ ਜੀ।
ਠੀਕ ਆ। ਕਿੱਥੇ ਦੁਕਾਨ ਕਿੱਥੇ ਜੀ?
ਸਾਰਾ ਕੰਮ ਕਰਦੇ ਆਂ। ਆਪਣੀ ਰਿਹਾਇਸ਼ ਦੁਕਾਨ ਹੈਗੀ ਆ ਆਪਣੀ ਸਬਜ਼ੀ ਮੰਡੀ ਉਹਦੇ ਕੋਲੇ, ਸਿਲਵਰ ਸਿਟੀ ਦੇ ਸਾਹਮਣੇ, ਭਾਈ ਬਹਿਲੋ, ਸਭ ਤੋਂ ਪਹਿਲੋਂ ਸਟੀਲ ਵਰਕਸ਼ਾਪ ਜੀ।
ਠੀਕ ਆ ਜੀ। ਹਾਂਜੀ। ਠੀਕ ਆ ਸਾਥੀਓ, ਮਿਲਦੇ ਆ।
ਗੇਟ ਨੰਬਰ 2 ਤੇ
ਬਾਕੀ ਗੇਟ ਵਰਤ ਕੇ ਤੇ ਜਾਲ ਲਾ ਕੇ ਤੁਹਾਨੂੰ ਉਦੋਂ ਵੀ ਤਜਰਬਾ ਦਿਖਾਵਾਂਗੇ। ਇਹਨਾਂ ਨੂੰ ਉੱਥੇ ਵੀ ਬੁਲਾਵਾਂਗੇ ਆਪਾਂ ਫਿਟਿੰਗ ਵੇਲੇ। ਠੀਕ ਆ ਜੀ।
ਠੀਕ ਹੈ।